Khanna ਅਨਾਜ ਮੰਡੀ ਮਜ਼ਦੂਰ ਯੂਨੀਅਨ ਦੀਆਂ ਮੰਗਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੰਜਾਬ ਸਰਕਾਰ ਵੱਲੋਂ ਅਨਾਜ ਮੰਡੀ ਮਜ਼ਦੂਰਾਂ ਦੀ ਮਜ਼ਦੂਰੀ ਵਿੱਚ ਵਾਧਾ ਕਰਕੇ ਉਹਨਾਂ ਨੂੰ ਰਾਹਤ ਪ੍ਰਦਾਨ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਲੇਬਰ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਮਜ਼ਦੂਰਾਂ ਵਿੱਚ ਖੁਸ਼ੀ ਦੀ ਲਹਿਰ ਅਤੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ।
ਜਿਹੜੀ ਇਹ ਮੰਗ ਹੈ, ਇਹ ਆ ਸਾਡੇ ਲੇਬਰ ਭਰਾਵਾਂ ਦੀ, ਫਿਰ ਮਜ਼ਦੂਰਾਂ ਦੀ, ਬਹੁਤ ਲੰਬੇ ਸਮੇਂ ਤੋਂ ਪਿਛਲੀਆਂ ਦੋ ਤਿੰਨ ਸਰਕਾਰਾਂ ਲੰਘ ਗਈਆਂ ਤੇ ਜੱਦੀ ਮੰਗ ਚੱਲੀ ਆ ਰਹੀ ਸੀ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਇਹ ਉਹਨਾਂ ਦੀ ਕੈਬਨਿਟ ਨੇ ਤੇ ਨਾਲੇ ਚੇਅਰਮੈਨ ਸਰਬੱਟ ਸਾਹਿਬ ਨੇ ਇਹ ਸਲਾਹ ਮਸ਼ਵਰਾ ਕਰਕੇ ਜੋ ਉਹਨਾਂ ਦੀ ਜਾਇਜ਼ ਮੰਗ ਸੀ, ਹਰਿਆਣੇ ਦੇ ਵਿੱਚ ਰੇਟ ਵੱਧ ਸੀ ਤੇ ਪੰਜਾਬ ਦੀ ਰੇਟ ਘੱਟ ਹੋਣ ਕਰਕੇ ਜਿੰਨੀ ਵੀ ਲੇਬਰ ਹੁੰਦੀ ਸੀ ਉਹ ਸਾਰੀ ਹਰਿਆਣੇ ਚਲੀ ਜਾਂਦੀ ਸੀ। ਪੰਜਾਬ ਦਾ ਇੱਥੇ ਕਿਸਾਨ, ਆੜ੍ਹਤੀਆ ਤੇ ਜਿਹੜੇ ਚੌਧਰੀ ਸੀਗੇ ਲੇਬਰ ਦੀ, ਬਹੁਤ ਤੰਗ ਸੀ। ਇਸ ਕਰਕੇ ਪੰਜਾਬ ਸਰਕਾਰ ਨੇ ਕਿ ਬਹੁਤ ਵਧੀਆ ਫੈਸਲਾ ਲਿਆ। ਮੈਂ ਆੜ੍ਹਤੀਆਂ ਵੱਲੋਂ, ਮੁਨੀਮਾਂ ਵੱਲੋਂ ਤੇ ਆਪਣੇ ਮਜ਼ਦੂਰ ਸਾਥੀਆਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਇਹ ਜਿਹੜੇ ਰੇਟ ਪਹਿਲਾਂ ਸਤਾਰਾਂ ਰੁਪਈਏ ਪੰਜਾਹ ਪੈਸੇ ਰੇਟ ਸੀ ਇੱਕ ਬੈਗ ਦੇ ਕੱਟੇ ਦਾ, ਉਹ ਅੱਜ ਰੇਟ ਉੱਨੀ ਰੁਪਈਏ ਛੱਬੀ ਪੈਸੇ ਹੋ ਗਿਆ। ਉਹਦੇ ਨਾਲ ਲਗਭਗ ਦੋ ਰੁਪਈਏ ਇਹਨਾਂ ਦਾ ਰੇਟ ਵੱਧ ਗਿਆ। ਇਸ ਕਰਕੇ ਹੁਣ ਵੀ ਕੁਛ ਰਾਹਤ ਮਿਲੀ ਹੈ ਸਾਡੇ ਪੰਜਾਬ ਦੇ ਮਜ਼ਦੂਰ ਨੂੰ। ਤੇ ਅੱਗੇ ਵਾਸਤੇ ਵੀ ਬੇਨਤੀ ਕਰਦਾ, ਜਿਸ ਤਰ੍ਹਾਂ ਮਹਿੰਗਾਈ ਵੱਧਦੀ ਜਾਊਗੀ ਉਸ ਤਰ੍ਹਾਂ ਆਪਣਾ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਕਿ ਉਹ ਰੇਟ ਵੱਧਦੇ ਜਾਣੇ ਚਲੇ ਜਾਣਗੇ। ਸਾਨੂੰ ਵਿਸ਼ਵਾਸ ਹੈ। ਅੱਜ ਸਾਡਾ ਪੰਜਾਬ ਦਾ ਜਿਹੜਾ ਮਜ਼ਦੂਰ ਸਾਥੀ ਹੈ ਬੜਾ ਖੁਸ਼ ਹੈ। ਅੱਜ ਮੇਰੇ ਕੋਲ ਸਪੈਸ਼ਲ ਤੌਰ 'ਤੇ ਇਹ ਆਏ, ਇਹਨਾਂ ਨੇ ਮੇਰਾ ਮੂੰਹ ਮਿੱਠਾ ਕਰਾਇਆ ਤੇ ਮੈਂ ਵੀ ਫਿਰ ਇਹਨਾਂ ਦਾ ਚੌ ਚੌਧਰੀਆਂ ਦਾ ਆਪਣੇ ਵੱਲੋਂ ਮੂੰਹ ਮਿੱਠਾ ਕਰਾਇਆ ਕਿ ਉਹ ਸਰਕਾਰ ਦਾ ਧੰਨਵਾਦ ਕੀਤਾ। ਇਸ ਬਾਰੇ ਫੇਰ ਕਰਦਾ ਅਤੇ ਆਸ ਕਰਦਾ ਕਿ ਜੇ ਜਿਹੜਾ ਇਹ ਸਾਥੀ ਸਾਡੇ ਮਜ਼ਦੂਰ ਸਾਥੀ ਨੇ, ਇਹ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਧੰਨਵਾਦ। ਹਾਂ, ਇਹ ਖੁਸ਼ ਨੇ ਇਸ ਗੱਲ ਤੇ। ਮੈਨੂੰ ਇਹ ਤਾਂ ਹੀ ਤਾਂ ਮੇਰੇ ਕੋਲ ਇਹ ਆਪਣਾ ਮਠਿਆਈ ਲੈ ਕੇ ਆਏ ਨੇ ਵੀ ਪ੍ਰਧਾਨ ਜੀ, ਵੀ ਤੁਸੀਂ ਸਰਕਾਰ ਦੇ ਵਿੱਚੋਂ, ਸਰਕਾਰ ਤੁਹਾਡੀ ਹੈ, ਇਸ ਕਰਕੇ ਵੀ ਤੁਹਾਨੂੰ ਅਸੀਂ ਵਧਾਈ ਵੀ ਦੇਣ ਆਏ ਹਾਂ ਅਤੇ ਅੱਗੇ ਵਾਸਤੇ ਵੀ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਜੇ ਅੱਗੇ ਵਾਸਤੇ ਵੀ ਸਾਨੂੰ ਜੇ ਆਪਣਾ ਮਹਿੰਗਾਈ ਕਰਕੇ ਲੋੜ ਵੀ ਪੈਸੇ ਵਧਾਉਣ ਦੀ, ਤਾਂ ਸਾਡੇ ਪੈਸੇ ਵਧਾਏ ਜਾਣਗੇ। ਧੰਨਵਾਦ।
ਇਹ ਜਿਹੜੀ ਸਾਡੀ ਮਜ਼ਦੂਰਾਂ ਦੀ ਮੰਗ ਤੀ, ਇਹ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਸੀ।
ਇਹ ਜਿਵੇਂ ਰੋਸ਼ਾ ਜੀ ਨੇ ਦੱਸਿਆ, ਕਾਫੀ ਸਮੇਂ ਤੋਂ ਮੰਗ ਚੱਲਦੀ ਆ ਰਹੀ। ਫਿਰ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਨੇ ਇਸ ਮਜ਼ਦੂਰਾਂ ਦੀ ਜਿਹੜੀ ਲਮਕਦੀ ਇਹ ਮੰਗ ਚੱਲੀ ਆਈ, ਇਹਨਾਂ ਨੇ ਗੌਰ ਕੀਤਾ। ਇਹਦੇ ਵਿੱਚ ਆਣ ਕੇ ਵਿਸ਼ੇਸ਼ ਕਰਕੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਸਮੁੱਚੇ ਪੰਜਾਬ ਵੱਲੋਂ, ਔਰ ਨਾਲ ਹੀ ਚੇਅਰਮੈਨ ਭੱਟਸਰ ਸਾਹਿਬ ਦਾ ਵੀ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਇਸ ਮੰਗ ਤੇ ਸਾਡੀ ਮਜ਼ਦੂਰਾਂ ਤੇ ਬਹੁਤ ਵਧੀਆ ਗੌਰ ਕੀਤੀ ਹੈ। ਨਾਲ ਮੰਡੀ ਬੋਰਡ ਸੈਕਟਰੀ ਸਾਹਿਬ ਰਾਮਵੀਰ ਜੀ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ, ਔਰ ਮੰਡੀ ਮੰਡੀ ਬੋਰਡ ਦੇ ਵਿੱਚ ਜੀ ਐਮ ਸਾਹਿਬ ਸਵਰਨ ਸਿੰਘ ਦਾ ਵੀ ਕੋਟ ਕੋਟ ਧੰਨਵਾਦ ਕਰਦਾ। ਮੈਂ ਸਮੁੱਚੇ ਪੰਜਾਬ ਵੱਲੋਂ ਹੀ ਮੰਡੀ ਬੋਰਡ ਦਾ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਕੋਟ ਕੋਟ ਧੰਨਵਾਦ ਕਰਦਾ। ਇਹ ਜੋ ਜਿਹੜੀ ਇਹਨਾਂ ਨੇ ਦਸ ਪਰਸੈਂਟ ਦੀ ਸਾਡੇ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਹੈ, ਇਸ ਦਸ ਪੈਸੇ ਮਜ਼ਦੂਰੀ ਨਾਲ ਸਰਕਾਰਾਂ ਨੂੰ ਤਾਂ ਖੈਰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਮਜ਼ਦੂਰਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ ਬਹੁਤ ਵੱਡੀ ਰਾਹਤ ਮਿਲ ਗਈ। ਜਿਵੇਂ ਤੁਸੀਂ ਰੋਸ਼ਾ ਜੀ ਨੇ ਕਿਹਾ ਕਿ ਮਜ਼ਦੂਰ ਖੁਸ਼ ਨੇ, ਅੱਜ ਸਮੁੱਚੇ ਪੰਜਾਬ ਦਾ ਜਿਹੜਾ ਮਜ਼ਦੂਰ ਹੈ ਨਾ, ਬਾਗੋ ਬਾਗ ਹੋਇਆ ਪਿਆ, ਹਰ ਪਾਸੇ ਤੋਂ ਵਧਾਈਆਂ ਆ ਰਹੀਆਂ, ਹਰ ਪਾਸੇ ਤੋਂ ਖੁਸ਼ੀਆਂ ਆ ਰਹੀਆਂ ਕਿ ਪੰਜਾਬ ਸਰਕਾਰ ਨੇ ਇਹ ਜਿਹੜੀ ਸਾਡੀ ਦਸ ਪਰਸੈਂਟ ਮਜ਼ਦੂਰੀ 'ਚ ਵਾਧਾ ਕੀਤਾ, ਇਹਦੇ 'ਚ ਬਹੁਤ ਵੱਡੀ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ, ਜੋ ਕਿ ਪਹਿਲਾਂ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਮਜ਼ਦੂਰ ਹਰਿਆਣੇ 'ਚ ਜਾਣ ਲੱਗ ਪਏ, ਤੇ ਹੁਣ ਆਸ ਕਰਦੇ ਹਾਂ ਕਿ ਹਰਿਆਣੇ 'ਚ ਮਜ਼ਦੂਰ ਘੱਟ ਜਾਏਗਾ, ਪੰਜਾਬ ਦੇ ਵਿੱਚ ਮਜ਼ਦੂਰ ਵੱਧ ਆਏਗਾ, ਕਿਉਂਕਿ ਪੰਜਾਬ ਦੀ ਲਗਭਗ ਜੋ ਮਜ਼ਦੂਰੀ ਹੈ ਹਰਿਆਣੇ ਦੇ ਬਰਾਬਰ ਹੋ ਚੁੱਕੀ ਹੈ। ਥੋੜ੍ਹਾ ਬਹੁਤਾ ਫਰਕ ਹੈਗਾ। ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਕਿ ਆਉਣ ਵਾਲੇ ਸਮੇਂ ਜਿਹੜਾ ਵੀ ਸਾਡੀ ਮਜ਼ਦੂਰੀ ਵਿੱਚ ਥੋੜ੍ਹਾ ਬਹੁਤਾ ਫਰਕ ਇਹਨੂੰ ਵੀ ਪੂਰਾ ਕੀਤਾ ਜਾਵੇ। ਮੈਂ ਲਾਸਟ ਮੁੱਖ ਮੰਤਰੀ ਪੰਜਾਬ ਦਾ, ਅਨਾਜ ਮੰਡੀ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਵੱਲੋਂ, ਸਮੁੱਚੇ ਪੰਜਾਬ ਵੱਲੋਂ, ਰਕੇਸ਼ ਕੁਮਾਰ ਤੁਲੀ ਪੰਜਾਬ ਵੱਲੋਂ ਔਰ ਦਰਸ਼ਨ ਲਾਲ Khanna ਚੇਅਰਮੈਨ ਪੰਜਾਬ ਵੱਲੋਂ, ਸਮੁੱਚੇ ਪੰਜਾਬ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਕੋਟ ਕੋਟ ਧੰਨਵਾਦ ਕਰਦਾ। ਇਹ ਜਿਹੜੀ ਪਹਿਲਾਂ ਮਜ਼ਦੂਰੀ ਤੇ ਉਹ ਸਾਢੇ ਸਾਢੇ ਸਤਾਰਾਂ ਰੁਪਏ ਸੀ, ਲੇਕਿਨ ਮਜ਼ਦੂਰੀ ਤਾਂ ਦੋ ਤਿੰਨ ਵਾਰੀ ਸਰਕਾਰ ਨੇ ਵਧਾਈ, ਇਹਨਾਂ ਦਾ ਅਸੀਂ ਇਸ ਕਰਕੇ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਮਜ਼ਦੂਰਾਂ ਤੇ ਬਹੁਤ ਵੱਡਾ ਹੱਥ ਰੱਖਿਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਵੱਡਾ ਰੋਲ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਮਜ਼ਦੂਰੀ ਹੈ ਇਹਨਾਂ ਨੇ ਪਿੱਛੇ ਸਾਡਾ ਜੀਰੀ ਦੇ ਵਿੱਚ ਚਾਲੀ ਪੈਸੇ ਪਰ ਲੋਡਿੰਗ ਦੇ ਵਿੱਚ ਵਧਾਏ ਤੇ ਫਿਰ ਕਣਕ ਦੇ ਵਿੱਚ ਇਹਨਾਂ ਨੇ ਛਪੰਜਾ ਪੈਸੇ ਫਿਰ ਸਾਡੀ ਲੋਡਿੰਗ ਵਧਾਈ ਹੈ, ਮਜ਼ਦੂਰੀ 'ਚ ਵਾਧਾ ਕੀਤਾ ਇੱਕ ਰੁਪਿਆ ਪਚੱਤਰ ਪੈਸੇ। ਹੁਣ ਫਿਰ ਦੁਬਾਰਾ ਫਿਰ ਇਹਨਾਂ ਨੇ ਕੱਲ੍ਹ ਸਾਡੀ ਮਜ਼ਦੂਰੀ 'ਚ ਵਾਧਾ ਕੀਤਾ। ਇਹ ਲਗਭਗ ਲਮਸਮ ਤਿੰਨ ਸਾਢੇ ਤਿੰਨ ਰੁਪਏ ਕੱਟੇ ਮਜ਼ਦੂਰੀ 'ਚ ਸਮੁੱਚੇ ਪੰਜਾਬ ਦੀ ਮਜ਼ਦੂਰਾਂ ਦੀ ਮਜ਼ਦੂਰੀ 'ਚ ਵਾਧਾ ਕੀਤਾ। ਲਾਸਟ ਮੈਂ ਸਮੁੱਚੇ ਪੰਜਾਬ ਵੱਲੋਂ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨੇ ਸਮੁੱਚੀ ਟੀਮ ਦਾ ਕੋਟ ਕੋਟ ਧੰਨਵਾਦ ਕਰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।